ਸਤਿ ਸ਼੍ਰੀ ਅਕਾਲ ਜੀ, ਤੁਸੀਂ Tiwana tv ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਅੱਜ ਪੰਜਾਬ ਦੇ ਵਿੱਚ ਵੱਖ-ਵੱਖ ਪਿੰਡਾਂ ਦੇ ਵਿੱਚ, ਕਈ ਜ਼ਿਲ੍ਹਿਆਂ ਦੇ ਵਿੱਚ ਜਿਮਨੀ ਚੋਣਾਂ ਨੇ ਜਿਹੜੀਆਂ ਸਰਪੰਚੀ ਅਤੇ ਪੰਚੀ ਨੂੰ ਲੈ ਕੇ ਹੋ ਰਹੀਆਂ ਨੇ। ਅਸੀਂ ਵਿਧਾਨ ਸਭਾ ਹਲਕਾ ਨਾਭਾ ਦੇ ਪਿੰਡ ਹੱਲੋਤਾਲੀ ਵਿੱਚ ਪਹੁੰਚੇ ਹਾਂ, ਜਿੱਥੇ ਪੰਚਾਇਤ ਮੈਂਬਰ ਅਤੇ ਸਰਪੰਚ ਦੀ ਜਿਮਨੀ ਚੋਣ ਆ ਜਿਹੜੀ ਹੋ ਰਹੀ ਆ। ਤੁਸੀਂ ਦੇਖ ਰਹੇ ਹੋ, ਬਿਲਕੁਲ ਕਾਇਦੇ ਦੇ ਮੁਤਾਬਕ ਜਿਹੜੀ ਚੋਣ ਆ ਉਹ ਹੋ ਰਹੀ ਆ। ਹਰ ਇੱਕ ਪ੍ਰਬੰਧ ਆ ਜਿਹੜਾ ਉਹ ਸਰਕਾਰ ਵੱਲੋਂ ਕੀਤਾ ਗਿਆ ਏ। ਪੁਲਿਸ ਪ੍ਰਸ਼ਾਸਨ ਦੇ ਅਧਿਕਾਰੀ ਇੱਥੇ ਮੌਜੂਦ ਨੇ। ਹਰ ਇੱਕ ਸਹੂਲਤ ਆ ਜਿਹੜੀ ਉਹ ਵੋਟਰਾਂ ਨੂੰ ਦਿੱਤੀ ਜਾ ਰਹੀ ਹੈ। ਗਰਮੀ ਦੇ ਵਿੱਚ ਤੁਸੀਂ ਦੇਖ ਰਹੇ ਹੋ ਤਸਵੀਰਾਂ, ਪੱਖਿਆਂ ਦਾ ਪੂਰਾ ਪ੍ਰਬੰਧ ਆ ਤੇ ਵੋਟਾਂ ਬੜੀ ਸ਼ਾਂਤੀ ਦੇ ਨਾਲ ਪੈ ਰਹੀਆਂ ਨੇ। ਸੋ ਅਧਿਕਾਰੀ ਨੇ ਜਿਹੜੇ ਮੌਕੇ ਤੇ ਮੌਜੂਦ ਨੇ, ਗੱਲ ਕਰਦੇ ਹਾਂ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ ਕਰਮ ਜੀ।
ਸਤਿ ਸ਼੍ਰੀ ਅਕਾਲ ਜੀ। ਹਾਂਜੀ, ਸਤਿ ਸ਼੍ਰੀ ਪੀਸਫੁਲ ਆ ਜੀ, ਬਿਲਕੁਲ ਪੀਸਫੁਲ ਆ।
ਕਿਸ ਤਰ੍ਹਾਂ ਚੱਲ ਰਿਹਾ ਜੀ ਕੰਮਕਾਰ? ਠੀਕ ਹੈ ਜੀ।
ਹਾਂਜੀ।
ਸ਼ਾਂਤੀ ਹੈ ਜੀ। ਹਾਂ। ਕਿੰਨਾ ਕੁ ਲੱਗਦਾ ਜੀ ਵੋਟ ਭੁਗਤ ਗਈ ਹੋਊਗੀ ਇਸ ਟਾਈਮ?
ਵੋਟ ਕਰੀਬ 150 ਭੁਗਤ ਗਈ।
ਠੀਕ ਹੈ ਜੀ।
ਹਾਂ, ਮੈਨੂੰ ਲੱਗਦਾ 3:30 ਵਜੇ ਤੱਕ ਕੰਪਲੀਟ ਹੋ ਜਾਊਗਾ।
ਠੀਕ ਹੈ ਜੀ।
ਹਾਂਜੀ।
ਕੋਈ ਇਹ ਰੌਲੇ ਗੋਲੇ ਵਾਲਾ ਕੋਈ?
ਨਹੀਂ, ਨਹੀਂ, ਕੋਈ ਰੌਲਾ ਗੋਲਾ ਨਹੀਂ ਜੀ, ਪੀਸਫੁਲ ਆ, ਪੀਸਫੁਲ ਆ।
ਸੋ ਬਿਲਕੁਲ ਪੀਸਫੁਲ ਆ, ਕਹਿੰਦੇ 150 ਦੇ ਕਰੀਬ ਵੋਟ ਭੁਗਤ ਗਈ ਆ। ਸੋ ਉਤਸ਼ਾਹ ਹੈ ਲੋਕਾਂ ਦੇ ਵਿੱਚ, ਜਿਹੜੇ ਕੰਮ ਰਹਿੰਦੇ ਸੀ ਉਹ ਕੰਮ ਕਰਵਾਉਣ ਦੇ ਲਈ ਆਪਣੇ ਪਿੰਡ ਦੀ ਸਰਪੰਚੀ ਦੀ ਚੋਣ ਆ ਜਿਹੜੀ ਉਹ ਕੀਤੀ ਜਾ ਰਹੀ ਆ। ਲੇਡੀਜ਼ ਇੱਥੇ ਸਰਪੰਚੀ ਨੇ ਤੇ ਇੱਕ ਪੰਚੀ ਦੀ ਚੋਣ ਸੀ ਜਿਹੜੀ ਉਹ ਰਹਿੰਦੀ ਸੀ, ਉਹ ਕੀਤੀ ਜਾ ਰਹੀ ਆ। ਸੋ ਜਿਹੜੇ ਇੱਥੇ ਪਿੰਡ ਦੇ ਪਤਵੰਤੇ ਸੱਜਣ ਨੇ, ਉਹਨਾਂ ਨਾਲ ਵੀ ਗੱਲ ਕਰਾਂਗੇ ਕਿਸ ਤਰ੍ਹਾਂ ਦੇਖਦੇ ਨੇ। ਹਾਂਜੀ, ਇਹੀ ਪਿੰਡ ਹੈ ਜੀ ਆਪਣਾ? ਠੀਕ ਹੈ ਜੀ। ਸੋ ਚੋਣ ਹੋ ਰਹੀ ਹੈ ਜੀ ਪਿੰਡ ਹੱਲੋਤਾਲੀ ਦੇ ਵਿੱਚ, ਸਰਪੰਚੀ ਅਤੇ ਪੰਚੀ ਦੀ ਜਿਮਨੀ ਚੋਣਾਂ ਨੇ ਜਿਹੜੀਆਂ ਉਹ ਚੱਲ ਰਹੀਆਂ ਨੇ। ਪੂਰੇ ਪੁਖਤਾ ਪ੍ਰਬੰਧ ਕੀਤੇ ਗਏ ਨੇ ਪ੍ਰਸ਼ਾਸਨ ਵੱਲੋਂ, ਤੁਸੀਂ ਦੇਖ ਰਹੇ ਹੋ ਤਸਵੀਰਾਂ। ਸੋ ਗੱਲਬਾਤ ਜ਼ਰੂਰ ਕਰਾਂਗੇ। ਪੋਲਿੰਗ ਬੂਥ ਨੇ ਜਿਹੜੇ ਵੱਖ-ਵੱਖ ਲੱਗੇ ਹੋਏ ਨੇ। ਉਤਸ਼ਾਹ ਹੈ ਜਿਹੜਾ ਉਹ ਲੋਕਾਂ ਦੇ ਵਿੱਚ ਦਿਖਾਈ ਦੇ ਰਿਹਾ ਹੈ। ਆਪਣੇ ਪਿੰਡ ਦੇ ਰਹਿੰਦੇ ਕੰਮ ਕਰਵਾਉਣ ਦੇ ਲਈ ਚੋਣ ਆ ਜਿਹੜੀ ਆਪਣੇ ਸਰਪੰਚ ਅਤੇ ਪੰਚ ਦੀ ਕੀਤੀ ਜਾ ਰਹੀ ਆ, ਬਾਈ ਜੀ ਨੇ, ਗੱਲ ਕਰਦੇ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਕੀ ਨਾਮ ਹੈ ਜੀ?
ਮੇਰਾ ਨਾਮ ਸਤਨਾਮ ਸਿੰਘ ਹੈ ਜੀ।
ਸਤਨਾਮ ਸਿੰਘ ਜੀ, ਕਿਸ ਤਰ੍ਹਾਂ ਚੱਲ ਰਹੀ ਆ ਫਿਰ VOTING?
ਬਹੁਤ ਵਧੀਆ ਚੱਲ ਰਹੀ ਹੈ।
ਸ਼ਾਂਤੀ ਆ ਪੂਰੀ?
ਸ਼ਾਂਤੀਮਈ ਨਾਲ ਜੀ, ਬਹੁਤ ਵਧੀਆ।
ਠੀਕ ਹੈ।
ਬਹੁਤ ਵਧੀਆ ਪ੍ਰਬੰਧ ਕਰੇ ਨੇ।
ਜੀ।
ਹਾਂ, ਕੋਈ ਦਿੱਕਤ ਨਹੀਂ ਆ ਰਹੀ।
ਜੀ।
ਨਾ ਵੋਟਰਾਂ ਨੂੰ ਆ ਰਹੀ ਹੈ, ਨਾ ਕੈਂਡੀਡੇਟ ਨੂੰ ਕਿਸੇ ਨੂੰ ਆ ਰਹੀ ਹੈ।
ਹਾਂ।
ਬਹੁਤ ਸ਼ਾਂਤਮਈ ਢੰਗ ਨਾਲ ਚੋਣ ਹੋ ਰਹੀ ਹੈ।
ਜੀ।
ਹਾਂਜੀ।
ਜੀ, ਕਿਹੜੇ ਕਿਹੜੇ ਮੇਨ ਕੰਮ ਨੇ ਜਿਹੜੇ ਪਿੰਡ ਦੇ ਰਹਿੰਦੇ ਨੇ, ਜਿਨ੍ਹਾਂ ਦੀ ਉਮੀਦ ਕਰ ਰਹੇ ਹੋ ਕਿ ਇਹ ਕੰਮ ਹੋਣੇ ਚਾਹੀਦੇ ਨੇ, ਫਿਰ ਜਿਮਨੀ ਚੋਣ ਹੋ ਰਹੀ ਹੈ ਜੀ?
ਉਮੀਦ ਤਾਂ ਇਹ ਕਰਦੇ ਹਾਂ ਜੀ, ਇੱਕ ਤਾਂ ਪਹਿਲੇ ਨੰਬਰ ਤੇ ਸਾਡੇ ਪਿੰਡ 'ਚ ਖੇਡ ਗਰਾਊਂਡ ਜੀ।
ਜੀ।
ਕਿਉਂ ਬੱਚੇ ਸਾਡੇ ਨਸ਼ਿਆਂ ਤੋਂ ਪਹਿਲਾਂ ਹੀ ਦੂਰ ਨੇ, ਵੀ ਜਦੋਂ ਜੇ ਖੇਡ ਨਾਲ ਜੁੜਨਗੇ, ਨਾਲ ਤਾਂ ਉਹਨਾਂ ਦਾ ਸਰੀਰ ਬਣੂਗਾ, ਨਾਲੇ ਕਿਸੇ ਗੇਮ 'ਚ ਭਾਗ ਲੈਣਗੇ ਉਹ।
ਜੀ।
ਮੇਨ ਗੱਲ ਇਹ ਆ। ਬਾਕੀ ਕੰਮ ਜਿਹੜੇ ਛੋਟੇ ਮੋਟੇ ਹੋਣ ਵਾਲੇ ਨੇ, ਜਿਵੇਂ ਸਾਡੇ ਰਾਣੀ ਧੀ ਮੰਦਰ ਨੂੰ ਸੜਕ ਦਾ ਟੋਟਾ ਜਿਹੜਾ, ਉਹ ਕਾਫੀ ਟਾਈਮ ਤੋਂ ਵਿਚਾਲੇ ਪਿਆ। ਵੀ ਇੱਕ ਸਰਕਾਰ ਨੂੰ ਅਸੀਂ ਹੋਰ ਬੇਨਤੀ ਕਰਨੀ ਆ ਆਲੇ ਦੁਆਲੇ ਦੀਆਂ ਪੰਚਾਇਤਾਂ ਨੂੰ ਲੈ ਕੇ, ਇੱਕ ਜਿਹੜਾ ਸਾਡਾ ਚੋਏ ਦਾ ਪੁਲ ਆ, ਜਦੋਂ ਬਰਸਾਤ ਹੁੰਦੀ ਆ ਤਾਂ ਉਹ ਬਲੌਕ ਹੋ ਜਾਂਦਾ ਰਸਤਾ। ਇਹ ਬਹੁਤ ਲੰਬੇ ਸਮੇਂ ਦੀ ਮੰਗ ਆ ਜੀ, ਮੈਨੂੰ ਲੱਗਦਾ 15 ਸੀ 20 ਸਾਲ ਦੀ ਮੰਗ ਆ ਜੀ। ਸਰਕਾਰਾਂ ਆਈ ਜਾਂਦੀਆਂ ਨੇ, ਜਾਈ ਜਾਂਦੀਆਂ ਨੇ, ਆਈ ਜਾਂਦੀਆਂ ਨੇ, ਜਾਈ ਜਾਂਦੀਆਂ ਨੇ, ਮਤਲਬ ਕੋਈ ਇਹਦੇ ਵੱਲ ਹਜੇ ਕੋਈ ਧਿਆਨ ਹੀ ਨਹੀਂ ਹੈਗਾ। ਇਹ ਧਿਆਨ 'ਚ ਲਿਆ ਕੇ ਇਹਨੂੰ ਅਸੀਂ ਸਭ ਤੋਂ ਵੱਡਾ ਮਤਲਬ ਕੰਮ ਸਮਝਦੇ ਹਾਂ ਜਿਹੜਾ ਸਾਡੇ ਪੁਲ ਦਾ ਜੀ।
ਕਿੰਨੇ ਉਮੀਦਵਾਰ ਨੇ ਜੀ ਜਿਹੜੇ ਚੋਣ ਲੜ ਰਹੇ ਨੇ?
ਚੋਣ ਜਿਹੜੇ ਸਰਪੰਚ ਦੀ ਲੜ ਰਹੇ ਨੇ ਜੀ, ਦੋ ਉਮੀਦਵਾਰ ਨੇ।
ਲੇਡੀਜ਼ ਨੇ ਜੀ?
ਦੋਏ ਲੇਡੀਜ਼ ਨੇ ਜੀ।
ਜਰਨਲ ਆ ਐਸਸੀ।
ਨਾ, ਐਸਸੀ ਜੀ। ਹਾਂ, ਰਿਜ਼ਰਵ ਹੈ ਜੀ।
ਰਿਜ਼ਰਵ।
ਤੇ ਪੰਚ ਦੀ ਜਿਹੜੇ ਚੋਣ ਲੜ ਰਹੇ ਨੇ, ਉਹ ਵੀ ਦੋ ਉਮੀਦਵਾਰ ਨੇ, ਉਹ ਵੀ ਰਿਜ਼ਰਵ ਹੈ ਜੀ।
ਉਹ ਵੀ ਰਿਜ਼ਰਵ।
ਹਾਂਜੀ ਹਾਂਜੀ।
ਇਹ ਸਰਪੰਚ ਕਿੱਦਾਂ ਜੀ, ਬਿਮਾਰ ਸੀਗੇ, ਕਿੱਦਾਂ ਕੀ?
ਸਰਪੰਚ ਤਾਂ ਜੀ ਮੈਨੂੰ ਲੱਗਦਾ 6 ਮਹੀਨੇ ਇਲੈਕਸ਼ਨ ਤੋਂ ਬਾਅਦ, 6 ਮਹੀਨੇ ਬਾਅਦ ਪਤਾ ਚੱਲਿਆ ਵੀ ਜਦੋਂ ਇਹਨਾਂ ਨੇ ਦਵਾਈ ਬੂਟੀ ਚਲਾਈ ਵੀ ਇਹਨਾਂ ਨੂੰ ਕੈਂਸਰ ਹੋ ਗਿਆ ਜੀ। ਉਹ ਤੋਂ ਬਾਅਦ ਤਾਂ ਬਸ ਫਿਰ ਥੋੜ੍ਹਾ ਜਿਹਾ ਟਾਈਮ ਐਡਮਿਟ ਰਹੇ ਨੇ, 15-20 ਦਿਨ। 15-20 ਦਿਨ ਅਸੀਂ ਤਾਂ ਵੇਟ ਕਰਦੇ ਰਹੇ ਵੀ ਕੋਈ ਮਤਾ ਪਾਈਏ, ਵੀ ਕੰਮ ਚਲਾਈਏ। ਜਦੋਂ ਸਾਨੂੰ ਤਾਂ ਫਿਰ ਮੈਡੀਕਲ ਜਦੋਂ ਛੁੱਟੀ ਭੇਜੀ, ਉਹ ਤੋਂ ਪਤਾ ਲੱਗਿਆ ਏ ਵੀ ਮਤਲਬ ਜ਼ਿਆਦਾ ਡਾਊਨ ਨੇ।
ਜੀ।
ਉਹ ਤੋਂ ਬਾਅਦ ਤਾਂ ਫਿਰ 15-20 ਦਿਨਾਂ ਬਾਅਦ ਉਹਨਾਂ ਦੀ ਡੈਥ ਹੋ ਗਈ।
ਤੇ ਜਿਹੜੇ ਮੈਂਬਰ ਨੇ, ਰਹਿੰਦੀ ਸੀ ਚੋਣ?
ਮੈਂਬਰਾਂ ਦੀ ਚੋਣ ਹਾਂਜੀ, ਇਹ ਵਾਰਡ ਦੀ ਰਹਿੰਦੀ ਸੀ। ਹਾਂ, ਇਹ ਵਾਰਡ ਖਾਲੀ ਰਹਿ ਗਿਆ ਸੀ ਜੀ। ਕੋਈ ਤਾਂ ਧਿਆਨ 'ਚ ਨਹੀਂ ਆਇਆ, ਇਹਨਾਂ ਨੇ ਫਾਰਮ ਗਲਤ ਗੁਲਤ ਭਰਤੇ ਤੇ ਉਹ ਇਸ ਤਰ੍ਹਾਂ ਹੀ ਛੱਡ ਦਿੱਤੀ। ਪਹਿਲਾਂ ਸਾਡੇ ਸੰਮਤੀ ਹੋਈ ਹੈ ਜੀ।
ਜੀ ਜੀ।
ਹਾਂਜੀ ਹਾਂ।
ਠੀਕ ਹੈ ਜੀ।
ਹਾਂਜੀ।
ਤੇ ਉਮੀਦ ਕਰਦੇ ਹੋ ਕਿ ਆਉਣ ਵਾਲੇ ਟਾਈਮ 'ਚ ਜਿਹੜੇ ਕੰਮ ਨੇ ਰਹਿੰਦੇ ਉਹ ਹੋਣਗੇ?
ਉਹ ਬਿਲਕੁਲ ਹੋਣਗੇ ਜੀ, ਪਹਿਲ ਦੇ ਆਧਾਰ ਤੇ ਹੋਣਗੇ ਜੀ।
ਜੀ, ਸੋ ਸ਼ਾਂਤੀ ਦੇ ਨਾਲ ਕਹਿੰਦੇ ਵੋਟਾਂ ਨੇ ਜਿਹੜੀਆਂ ਪੂਰੀਆਂ ਪੀਸਫੁਲ ਪੈ ਰਹੀਆਂ ਨੇ, ਕੋਈ ਦਿੱਕਤ ਨਹੀਂ ਹੈਗੀ।
ਹਾਂਜੀ ਹਾਂਜੀ ਹਾਂਜੀ।
ਜਿਹੜੇ ਪਿੰਡ ਦੇ ਵਿਕਾਸ ਦੇ ਕੰਮ ਨੇ ਉਹ ਹੋਣਗੇ। ਪਿਛਲੀ ਵਾਰ 15 ਅਕਤੂਬਰ ਨੂੰ ਜਿਹੜੀਆਂ ਪਿਛਲੇ ਸਾਲ ਸਰਪੰਚੀ ਦੀਆਂ ਚੋਣਾਂ ਹੋਈਆਂ ਸੀ, ਸੋ ਬਿਮਾਰੀ ਦੇ ਕਾਰਨ ਸਰਪੰਚ ਨੇ ਜਿਹੜੇ ਇੱਥੋਂ ਦੇ, ਉਹਨਾਂ ਦੀ ਡੈਥ ਹੋ ਜਾਂਦੀ ਆ। ਹੁਣ ਜਿਮਨੀ ਚੋਣ ਆ ਜਿਹੜੀ ਹੋ ਰਹੀ ਆ, ਇੱਕ ਪੰਚਾਇਤ ਮੈਂਬਰ ਨੇ ਜਿਹੜੇ ਉਹਨਾਂ ਦੀ ਵੀ ਚੋਣ ਹੋ ਰਹੀ ਆ। ਉਹਨਾਂ ਦਾ ਇੱਕ ਸਾਈਡ ਤੇ ਪੋਲਿੰਗ ਬੂਥ ਉਸ ਸਾਈਡ ਲੱਗਿਆ, ਉਹਨਾਂ ਨਾਲ ਵੀ ਗੱਲ ਕਰਾਵਾਂਗੇ। ਤੁਸੀਂ ਬਣੇ ਰਹੋ Tiwana tv ਦੇ ਨਾਲ। ਸੋ ਦੂਜੀ ਸਾਈਡ ਤੇ ਪੋਲਿੰਗ ਬੂਥ ਹੈ ਜਿਹੜਾ ਲੱਗਿਆ ਹੈ, ਪੂਰੇ ਪ੍ਰਬੰਧ ਨੇ ਜਿਹੜੇ ਕੀਤੇ ਗਏ ਨੇ। ਗਰਮੀ ਨੂੰ ਦੇਖਦੇ ਹੋਏ ਪੱਖਿਆਂ ਦੇ ਪ੍ਰਬੰਧ ਕੀਤੇ ਗਏ ਨੇ। ਹਰ ਤਰ੍ਹਾਂ ਦੀ ਸਹੂਲਤ ਆ ਜਿਹੜੀ ਦਿੱਤੀ ਜਾ ਰਹੀ ਆ। ਜਿਮਨੀ ਚੋਣ ਆ ਜਿਹੜੀ ਸਰਪੰਚਾਂ ਪੰਚਾਂ ਨੂੰ ਲੈ ਕੇ ਹੋ ਰਹੀ ਆ। ਹਾਂਜੀ, ਕਿਸ ਤਰ੍ਹਾਂ ਚੱਲ ਰਹੀ ਹੈ ਇਹ ਚੋਣ? ਠੀਕ ਹੈ ਜੀ, ਕਿੱਦਾਂ ਦੇ ਪ੍ਰਬੰਧ ਨੇ ਸਰਕਾਰ ਵੱਲੋਂ?
ਠੀਕ ਹੈ ਜੀ, ਸ਼ਾਂਤੀ ਆ, ਕੋਈ ਲੱਗਦਾ ਤਾਂ ਨਹੀਂ ਇਦਾਂ ਦੀ ਗੱਲ? ਕਿਹੜੇ ਕਿਹੜੇ ਕੰਮ ਨੇ ਜੀ ਜਿਹੜੇ ਪਿੰਡ ਦੇ ਹੋਣੇ ਵਾਲੇ ਰਹਿੰਦੇ ਨੇ, ਜਿਨ੍ਹਾਂ ਤੇ ਉਮੀਦ ਕਰ ਰਹੇ ਹੋ ਕਿ ਇਹ ਕੰਮ ਹੋਣੇ ਚਾਹੀਦੇ?
ਇਹ ਤਾਂ ਯਾਰ ਸਾਰੇ ਹੀ ਹੋਣੇ ਨੇ।
ਅੱਛਾ ਜੀ, ਠੀਕ ਹੈ। ਸੋ ਹਾਂਜੀ, ਕੀ ਨਾਮ ਹੈ ਜੀ?
ਇਹੀ ਗੱਲ ਹੈ ਜੀ ਜਿਹੜੀ ਹੈ।
ਜੀ ਹਾਂਜੀ, ਕੀ ਨਾਮ ਹੈ ਜੀ? ਗੁਰਵਿੰਦਰ ਸਿੰਘ ਜੀ, ਕਿਸ ਤਰ੍ਹਾਂ ਦੇਖ ਰਹੇ ਹੋ ਜਿਮਨੀ ਚੋਣ ਹੋ ਰਹੀ ਆ, ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਨੇ?
ਨਹੀਂ, ਬਹੁਤ ਵਧੀਆ ਹੋ ਰਹੀ ਹੈ ਜੀ, ਪੂਰਾ ਪ੍ਰਬੰਧ ਹੈ ਜੀ।
ਪੀਸਫੁਲ ਆ ਸਾਰਾ?
ਹਾਂ ਜੀ ਹਾਂ।
ਕਿਹੜੇ ਕਿਹੜੇ ਕੰਮ ਨੇ ਜਿਹੜੇ ਪਿੰਡ ਦੇ ਹੋਣ ਵਾਲੇ ਨੇ?
ਕੰਮ ਤਾਂ ਦੇਖੋ ਜੀ, ਬਸ ਉਹੀ ਪਹਿਲਾਂ ਤਾਂ ਚੱਲੀ ਜਾਂਦੇ ਨੇ ਗਲੀਆਂ ਨਾਲੀਆਂ ਜੀ, ਹੋਰ ਤਾਂ ਕੋਈ ਸਾਡਾ ਨਾ ਤਾਂ ਉਹ ਟੋਬੇ ਦਾ ਹੋਇਆ ਨਾ ਸੀਵਰੇਜ ਦਾ ਹੋਇਆ ਜੀ। ਚਲੋ ਪਿੰਡ ਸਾਡਾ ਪਹਿਲਾਂ ਪਾਣੀ ਤਾਂ ਸਾਡੇ ਗੰਦ ਹੈ ਉਹ ਨਹੀਂ ਸੀ, ਛੋਟਾ ਜਿਹਾ ਪਿੰਡ ਆ ਕੋਈ, ਬਸ ਉਹੀ ਬੀਹੀਆਂ ਬੂਹੀਆਂ।
ਕਿੰਨੀ ਕੁ ਵੋਟ ਹੋਊ ਪਿੰਡ ਦੀ?
ਪਿੰਡ ਦੀ ਜੀ ਸਾਡੇ 500 ਦੇ ਕਰੀਬ ਵੋਟ ਆ, ਬਸ ਆਹੀ ਸਰਪੰਚ ਦੀ 480 85 ਕੁ ਵੋਟ ਹੁੰਦੀਆਂ ਨੇ ਜੀ, ਬਸ 530 35 ਕੁ ਵੋਟ ਆ, ਕੁਛ ਬਾਹਰ ਗਈਆਂ ਹੋਈਆਂ ਨੇ।
ਹੂੰ ਪੀਸਫੁਲ ਚੱਲ ਰਿਹਾ ਸਾਰਾ ਜੀ।
ਹਾਂ ਜੀ ਹਾਂ।
ਸੋ ਉਮੀਦ ਆ ਕਿ ਜਿਹੜੇ ਚੰਗੇ ਉਮੀਦਵਾਰ ਨੇ ਉਹਨਾਂ ਨੂੰ ਚੁਣ ਕੇ ਅੱਗੇ ਲਿਆਂਦਾ ਜਾਊਗਾ, ਜਿਹੜੇ ਪਿੰਡ ਦੇ ਕੰਮ ਰਹਿੰਦੇ ਨੇ ਉਹ ਕਰਵਾਏ ਜਾਣਗੇ। ਸੋ ਹੋਰ ਵੀ ਵੀਰ ਨੇ, ਗੱਲ ਕਰਦੇ ਆ। ਹਾਂਜੀ, ਕੀ ਨਾਮ ਹੈ ਜੀ?
ਹਾਂਜੀ, ਯਾਦਵਿੰਦਰ ਹੈ ਜੀ ਮੇਰਾ ਨਾਮ।
ਯਾਦਵਿੰਦਰ ਸਿੰਘ ਜੀ, ਕਿਸ ਤਰ੍ਹਾਂ ਦੇਖ ਰਹੇ ਹੋ ਜਿਮਨੀ ਚੋਣ ਹੋ ਰਹੀ ਹੈ ਜੀ, ਕਿਵੇਂ ਚੱਲ ਰਿਹਾ ਹੈ?
ਹਾਂਜੀ, ਠੀਕ ਚੱਲ ਰਿਹਾ ਜੀ, ਵੋਟਾਂ ਠੀਕ ਪੈ ਰਹੀਆਂ ਨੇ, ਕੋਈ ਰੌਲਾ ਨਹੀਂ ਜੀ। ਹਾਂ, ਜੋ ਪਰਮਾਤਮਾ ਨੂੰ ਮਨਜ਼ੂਰ ਆ ਉਹ ਹੋ ਜੂਗਾ ਜੀ। ਹਾਂਜੀ,
ਸਰਕਾਰ ਵੱਲੋਂ ਕਿੱਦਾਂ ਦੇ ਪ੍ਰਬੰਧ ਨੇ?
ਸਰਕਾਰ ਵੱਲੋਂ ਪੂਰੇ ਨੇ ਜੀ।
ਪੂਰੇ ਪ੍ਰਬੰਧ ਨੇ,
ਹਾਂ, ਕੋਈ ਘਾਟ ਨਹੀਂ ਜੀ ਹੈਗੀ। ਹਾਂ, ਸਭ ਸਹੀ ਚੱਲ ਰਿਹਾ ਹਾਂ।
ਜੀ। ਕਿਹੜੇ ਕਿਹੜੇ ਕੰਮ ਨੇ ਜੀ ਮੇਨ ਜਿਹੜੇ ਹੋਣੇ ਵਾਲੇ ਨੇ, ਉਮੀਦ ਕਰ ਰਹੇ ਨੇ ਲੋਕ ਕਿ ਆਉਣੇ ਵਾਲੇ ਜਿਹੜੇ ਸਾਡੇ ਸਰਪੰਚ ਹੋਣਗੇ ਉਹ ਸਾਡੇ ਕੰਮ ਨੇ ਜਿਹੜੇ ਰਹਿੰਦੇ ਨੇ ਉਹ ਕਰਵਾਉਣਗੇ?
ਦੇਖੋ ਜੀ, ਕੰਮ ਤਾਂ ਕਈ ਅਧੂਰੇ ਪਏ ਨੇ, ਦੇਖਦੇ ਹਾਂ ਹੁਣ ਜਿਹੜਾ ਪੰਚਾਇਤ 'ਚ ਨਵਾਂ ਸਰਪੰਚ ਬਣੂਗਾ ਵੀ ਕਿਹੜੇ ਕੰਮ ਕਰ ਰਿਹਾ।
ਹੂੰ ਹੂੰ
ਹਾਂ, ਇੱਕ ਦੋ ਸਾਡਾ ਇਹਨਾਂ ਦਾ ਮੜੀਆਂ ਦਾ ਕੰਮ ਪਿਆ ਜੀ ਵਿਚਾਲੇ, ਕੋਈ ਚਾਰ ਦੀਵਾਰੀ ਨਹੀਂ ਹੈਗੀ ਜੀ ਆਲੇ ਦੁਆਲੇ, ਤੇ ਬਾਕੀ ਕੁਛ ਪੁਲੀਆਂ ਪਲੀਆਂ ਵੀ ਟੁੱਟੀਆਂ ਪਈਆਂ ਨੇ ਜੀ ਪਿੰਡ ਦੇ ਵਿੱਚ ਰਹਿੰਦੇ ਨੇ।
ਹੂੰ ਹੂੰ ਹੂੰ
ਜੋ ਵਿਕਾਸ ਦੇ ਕੰਮ ਦੇਖਾਂਗੇ ਵੀ ਸਰਪੰਚ ਨਵਾਂ ਬਣ ਕੇ ਉਦੋਂ ਕਰਾਵਾਂਗੇ।
ਹੂੰ ਜੀ,
ਉਮੀਦ ਇਹੀ ਹੈ ਜੀ ਸਾਨੂੰ ਕਿ ਉਹ ਕਰੇ ਬਣ ਕੇ, ਜੋ ਵੀ ਬਣੇ, ਜਿਹੜਾ ਵੀ ਬਣੂਗਾ ਉਹ ਪਿੰਡ ਦੇ ਕੰਮ ਕਰੇ।
ਹੂੰ ਜੀ ਜੀ ਜੀ।
ਧੰਨਵਾਦ।
ਸੋ ਉਮੀਦ ਕੀਤੀ ਜਾ ਰਹੀ ਹੈ ਕਿ ਪਿੰਡ ਦੇ ਵਿਕਾਸ ਦੇ ਕੰਮ ਨੇ ਜਿਹੜੇ ਉਹ ਕੀਤੇ ਜਾਣਗੇ। ਫਿਲਹਾਲ ਨਤੀਜੇ ਨੇ ਜਿਹੜੇ ਉਹ ਅੱਜ ਸ਼ਾਮ ਨੂੰ ਆ ਜਾਣੇ ਨੇ, ਕੌਣ ਸਰਪੰਚ ਬਣਦਾ ਇਹ ਤਾਂ ਸਮਾਂ ਦੱਸੂਗਾ। ਤੁਸੀਂ ਬਣੇ ਰਹੋ Tiwana tv ਦੇ ਨਾਲ।